ਨਾਨਕਸ਼ਾਹੀ ਪੰਜ ਸੌ ਛਪੰਜਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ, ਕੋਰ ਕਮੇਟੀ ਦੇ ਮੈਂਬਰ, ਸਾਬਕਾ ਕੈਬਨਿਟ ਮੰਤਰੀ ਅਤੇ ਦੋ ਹਜ਼ਾਰ ਪੰਦਰਾਂ ਦੇ ਐਗਜ਼ੈਕਟਿਵ ਦੇ ਮੈਂਬਰ ਸ਼੍ਰੋਮਣੀ ਕਮੇਟੀ ਹਾਜ਼ਰ ਹੋਏ, ਜਿਸ ਵਿੱਚ ਸਿੰਘ ਸਾਹਿਬਾਨ ਜੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ, ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ, ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਨਮੁਖ ਸੰਗਤ ਦੇ ਸਾਹਮਣੇ ਕਬੂਲ ਕੀਤਾ ਹੈ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੀ ਭਾਗੀਦਾਰੀ ਨੂੰ ਕਬੂਲ ਕੀਤਾ ਹੈ। ਇਹਨਾਂ ਦੇ ਨਾਲ Sukhdev Singh Dhindsa, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ। ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਾਈ ਗਈ। ਇਹ ਕੱਲ ਬੀਤੇ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਲਈ ਬਣੇ ਜੋ ਟਾਇਲਟਾਂ ਨੇ, ਜੋ ਵਾਸ਼ਰੂਮ ਨੇ, ਉਹਨਾਂ ਦੀ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇੱਕ ਘੰਟਾ ਸਫਾਈ ਕਰਨਗੇ ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਨਤ ਕਰੇਗਾ। ਉਪਰੰਤ ਇਹ ਇਸ਼ਨਾਨ ਕਰਕੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਂਜਣਗੇ, ਇੱਕ ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਾਈ ਜਾਣੀ ਹੈ, ਇਹਨਾਂ ਸਾਰਿਆਂ ਦੇ ਗਲ ਵਿੱਚ ਜਿਨ੍ਹਾਂ ਦੇ ਨਾਂ ਲਏ ਗਏ ਨੇ, ਇਹਨਾਂ ਸਾਰਿਆਂ ਦੇ ਗਲ ਵਿੱਚ ਤਖਤੀ ਪਾਈ ਜਾਣੀ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਈ ਜਾਂਦੀ ਹੈ। ਜਸਪਾਲ ਸਿੰਘ ਮੈਨੇਜਰ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਉਹ ਹੇਠਾਂ ਜਾਣ, ਨਾਲ ਸਰਦਾਰ ਭਗਵੰਤ ਸਿੰਘ ਘੇੜਾ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਉਹ ਲਾ ਕੇ ਤੇ ਇਹਨਾਂ ਦੇ ਗਲ ਵਿੱਚ ਜਿਹਨਾਂ ਦੇ ਨਾਂ ਬੋਲੇ ਗਏ ਨੇ, ਇਹਨਾਂ ਦੇ ਗਲ ਵਿੱਚ ਤਖਤੀ ਪਾਉਣ। ਇਹਨਾਂ ਨੇ ਇਹ ਤਖਤੀ ਆਪਣੇ ਗਲ ਵਿੱਚ ਪਾ ਕੇ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ, ਫ੍ਰੈਕਚਰ ਹੈ, Sukhdev Singh Dhindsa ਬਜ਼ੁਰਗ ਹੋਣ ਕਰਕੇ, ਜਿਹੜੀ ਸਿਹਤ ਕਰਕੇ, ਜਿਹੜੀ ਸਰੀਰ ਕਰਕੇ ਜਿਹੜੀ ਸੇਵਾ ਉਹ ਕਰਨ ਤੋਂ ਅਸਮਰੱਥ ਨੇ। ਇਸ ਲਈ ਇਹਨਾਂ ਨੇ ਦੋ ਦਿਨ ਘੰਟਾ ਘਰ ਡਿਉਢੀ ਦੇ ਬਾਹਰ-ਬਾਹਰ, ਸ਼੍ਰੀ ਦਰਬਾਰ ਸਾਹਿਬ ਦੇ ਬਾਹਰ-ਬਾਹਰ ਵੀਲ ਚੇਅਰ ਉੱਪਰ ਬੈਠ ਕੇ, ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ, ਆਪਣੇ ਹੱਥ ਵਿੱਚ ਬਰਛਾ ਫੜ ਕੇ ਬੈਠਣਾ ਹੈ ਔਰ ਉਹ ਸਮਾਂ ਜਿਹੜਾ ਇੱਕ ਘੰਟੇ ਦਾ ਸਮਾਂ ਹੈ, ਇਹਨਾਂ ਦੇ ਗਲ ਵਿੱਚ ਉਹ ਜਿਹੜੀ ਤਖਤੀ ਹੈ ਉਹ ਪਾਈ ਹੋਵੇ। ਇਸੇ ਤਰ੍ਹਾਂ ਦੋ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦੋ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਦੋ ਦਿਨ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਅਤੇ ਦੋ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਉੱਥੇ ਜਾ ਕੇ ਇਹਨਾਂ ਨੇ ਇਹ ਜਿਹੜੀ ਜੋ ਸੇਵਾ ਲੱਗੀ ਹੈ, ਜੋ ਤਨਖਾਹ ਲੱਗੀ ਹੈ, ਉਹ ਪੂਰੀ ਕਰਨੀ ਹੈ। ਹੱਥ ਵਿੱਚ ਬਰਛਾ ਫੜ ਕੇ, ਸੇਵਾਦਾਰ ਵਾਲਾ ਚੋਲਾ ਪਾ ਕੇ ਇਹਨਾਂ ਨੇ, ਜੇ ਹੱਥੀਂ ਸੇਵਾ ਨਹੀਂ ਕਰ ਸਕਦੇ ਤੇ ਵੀਲ ਚੇਅਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਹੈ। ਔਰ ਇਸ ਤੋਂ ਬਾਅਦ ਇਹ ਜਿਹੜਾ ਟਾਈਮ ਹੋਏਗਾ ਇਹਨਾਂ ਦੇ ਬੈਠਣ ਦਾ, ਇਹ ਸਵੇਰੇ ਨੌਂ ਵਜੇ ਤੋਂ ਦਸ ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅਹ ਦਰਬਾਰ ਦੇ ਮੋਹਰੇ ਬੈਠਣ ਦਾ, ਵੀਲ ਚੇਅਰ ਤੇ ਬੈਠ ਕੇ, ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ। ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਇਹਨਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਹੈ, ਘੰਟਾ ਘਰ ਡਿਊਟੀ ਦੇ ਬਾਹਰ ਬੈਠਣਾ ਹੈ, ਇਸ ਤੋਂ ਬਾਅਦ ਇਹਨਾਂ ਨੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਂਜਣੇ ਨੇ। ਜਿੰਨੀ ਵੀ ਸਿਹਤ ਕਰਕੇ ਸੇਵਾ ਹੋ ਸਕਦੀ ਹੋਵੇ, ਜੋੜਿਆਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੀ ਸਿਹਤ ਕਰਕੇ ਕਰ ਸਕਦੇ ਹੋਣ, ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ। ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਪਾਠ ਸੁਖਮਨੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ।